ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਦੇਖਦੇ ਜੀ ਮਿਸਤਰੀ ਅੱਜ ਆਉਂਦਾ ਕਿ ਨਹੀਂ ਆਉਂਦਾ। ਬਾਜੀ ਖਰੇ ਕੱਲ ਜਿੱਤਿਆ ਵਾ, ਖਬਰੇ ਹਾਰਿਆ ਵਾ, ਕੋਈ ਪਤਾ ਨਹੀਂ। ਅੱਜ ਤੇ ਪਤਾ ਲੱਗੂ ਵੀ ਕੱਲ ਕਿਆ ਬਣਿਆ ਤਾ। ਬਾਕੀ ਹੁਣ malkeet Bai ਨੂੰ ਫੋਨ ਕਰਕੇ ਦੇਖਦਾ ਵੀ ਆ ਜਾ, ਤੇਰਾ ਮੋਟਰਸਾਇਕਲ ਛੱਡ ਕੇ ਆਈਏ ਭਾਈ। ਫਿਰ ਉਹ ਕਰਨਾ ਕੱਖ ਕੁੱਖ ਵੱਢ ਕੇ ਲਿਆਉਣੇ ਰੇੜੀ ਨਾਲੇ ਰੇਤਾ ਢੋਣਾ ਥੋੜਾ ਬਾੜੇ ਚੋਂ ਲਪਾਈ ਵਾਸਤੇ। ਰੇਤਾ ਨਹੀਂ ਹੈਗਾ ਹੁਣ, ਜਿੰਨਾ ਹੈਗਾ ਤਾਂ ਇੱਥੇ ਮੁੱਕ ਲਿਆ। ਮੈਂ ਕਿਹਾ ਵੀ ਲਪਾਈ ਵਾਸਤੇ ਇੱਕ ਰੇੜੀ ਭਰ ਕੇ ਲਿਆਉਂਦੇ ਆ। ਉਹਨੂੰ ਫੋਨ ਕਰਕੇ ਦੇਖਦੇ ਆ ਵੀ ਕਿਆ ਕਹਿੰਦਾ, ਕਦ ਕੁ ਆਉਂਦਾ ਇਹ। ਨਹੀਂ ਆਉਂਦਾ ਹੁਣ ਦੋ ਗੇੜੇ ਵੱਜ ਲਏ ਕੱਲ ਦੇ।
ਜਿਹੜੀ ਤੇ ਸਾਰੇ ਤੇਰੇ ਦੱਸੇ ਕਰਦਾ ਹੋਣਾ, ਸਤਿ ਸ੍ਰੀ ਅਕਾਲ ਜੀ।
ਹੈਂ ਕਰਦਾ ਫੇਰ ਤੂੰ ਤਾਂ ਗੇੜਾ ਮਾਰਨ ਨਹੀਂ ਆਉਂਦਾ ਸਾਡੇ ਕੋਲ।
ਹਾਂ
ਉਹ ਮੈਂ ਤਾਂ ਕੱਦਾ ਦੇਖਦਾ ਕੱਖ ਵੱਢਣ ਜਾਣਾ ਤਾਂ ਮੈਂ ਕਿਹਾ ਫੋਨ ਕਰਿਆ ਤਾਂ ਚੱਕਿਆ ਨਹੀਂ।
ਹਾਂ, ਕਿਹਦੇ ਮੈਂ ਉਹ ਮੈਂ ਮੇਰਾ ਫੋਨ ਤੇ ਪੈਸੇ ਮੁੱਕ ਗਏ, ਉਹ ਦੁਬਾਰਾ ਕਰਨ ਜੋਗਾ ਨਹੀਂ ਤਾਂ।
ਹੈਂ ਹਾਂ,
ਹਾਂ, ਪੈਸੇ ਹੁਣ ਪਾਉਂਦੇ ਪਾਉਂਦਾ ਪੈਂਚਰ ਲਵਾ ਕੇ, ਟੂਬ ਪਵਾ ਕੇ ਪਹਿਲਾਂ।
ਇਹਨੂੰ ਵੀ ਪੈਂਚਰ ਗੈਲੀ ਨੂੰ ਵਾਲਾ। ਚਾਹ ਬਣਾਵਾਂ?
ਹੱਥ ਮੈਨੂੰ ਕਹਿੰਦਾ ਮੈਂ ਤੂੰ ਪਾ ਦੇ, ਕਹਿੰਦਾ ਮੇਰੇ ਅਕਾਊਂਟ 'ਚ ਨਹੀਂ ਪੈਸੇ।
ਹੋ ਮੈਂ ਚਾਹ ਬਣਾਵਾਂ।
ਹਾਂ, ਚਾਹ ਨਹੀਂ ਪੀਣੀ ਹੈਗੀ ਬਾਈ, ਚਾਹ ਨਹੀਂ ਪੀਣੀ ਹੈਗੀ।
ਹਾਂ, ਚੱਲੀਏ ਫਿਰ।
ਚੱਲ
ਚੱਲ ਛੱਡ ਗਿਆ ਮੈਂ, ਦੇਖੀਏ ਨਾਲੇ ਉੱਥੇ ਕੱਖ ਵੱਢ।
ਹੋਰ।
ਸਾਡੀ ਦੂਜੀ ਰੇੜੀ ਨੂੰ ਵੀ ਪੈਂਚਰ ਹੋ ਗਿਆ ਵੀ ਗਈ ਵੀ ਉੱਥੇ ਮੋਟਰ ਉਹਦੇ ਵਾਲੀ, ਗੋਹਾ ਢੋਣੇ ਵਾਲੀ।
ਅੱਛਾ, ਮੈਂ ਬਾਈ ਉਹੀ ਹੈ।
ਆ ਦੇਖ, ਹਜੇ ਤੋਰਿਆ ਸਾਲੇ ਹਵਾ ਹੀ ਨੇ ਟਾਇਰ 'ਚ।
ਹੂੰ
ਆ ਦੇ ਚੰਗੀ ਭਲੀ ਖੜਾਈ ਰਾਤ ਖਰੇ ਤੇਰੇ ਵਾਲੀ ਨੂੰ ਦੇਖ ਕੇ।
ਉਹ ਗੋਇਆ ਤਾਂ ਦੂਰ ਰੱਖ ਤੂੰ ਹੁਣ, ਜਦ ਲਵਾ ਲੈ ਦੂਏ ਟਾਇਰ ਪਵਾ ਲਾ ਬਿਨਾ ਹਵਾ ਤੇ।
ਆ ਦੇਖ ਉਹੀ ਪਵਾ ਦੇਣੇ ਪਰ ਰੇਡੀਅਲ ਉਹ ਵੀ ਫਿਰ ਮੇਰੀ ਤਾਂ ਗੱਲ ਸੁਣ ਲੈ, ਇੰਨੇ ਦੀ ਤਾਂ ਰੇੜੀ ਨਹੀਂ, ਫਿਰ ਉਹ ਪੈਂਤੀ ਸੌ ਦੇ ਟਾਇਰ ਪੈਣੇ ਆ।
ਵਾਹੋ, ਬਿਨਾ ਹਵਾ ਤੇ ਜਿਹੜੇ ਓਹੋ, ਇਹ ਸਾਲਾ ਪੰਗਾ।
ਹਾਂ, ਤੂੰ ਛੋਟੇ ਛੋਟੇ ਜਿਹੇ ਕਹਿੰਦਾ ਹੋਣਾ।
ਜਿਹੜੇ ਪੱਕੇ ਹੀ ਹੁੰਦੇ ਰਬੜ ਜੀ ਦੇ ਪੰਜ ਸੌ ਦੇ ਆ ਉਹ, ਪੰਜ ਸੌ ਦਾ
ਆਹੋ, ਛੋਟੇ ਸਾਈਕਲ ਵਾਲੇ, ਸਾਈਕਲ ਵਾਲੇ ਫਿਰ ਉਹ ਟਾਇਰ ਦੂਏ ਆ, ਹੁਣ ਉਹਨੂੰ ਰਿਮ ਰੁਮ ਸਾਰਾ ਕੁਝ ਬਦਲਣਾ ਪੈਣਾ।
ਕਾ ਇਹਨਾਂ ਦੇ ਮੱਬਰ ਚੜਦੇ। ਮੈਂ ਕਹਿੰਦਾ ਯਾਰ ਉਹ
ਇਹਨਾਂ ਪੇ ਕਿੱਥੇ ਚੜ ਜੂ ਸਾਈਕਲ ਵਾਲੇ ਟਾਇਰ।
ਓਹੋ, ਤੇਰੇ ਸਾਲੇ ਦੂਏ ਰਿਮ ਹੈ, ਸਕੂਟਰੀ ਵਾਲੇ ਰਿਮ ਹੈ, ਨਹੀਂ ਤਾਂ ਦੂਏ ਹੁੰਦੇ ਫਿਰ ਤਾਂ ਲੋਟ ਤਾਂ ਕੰਮ ਹੋਰ।
ਆਹੋ, ਫਿਰ ਤੈਨੂੰ ਹੋਰ ਮੈਂ ਕਿਆ ਕਹਿੰਦਾ, ਫਿਰ ਤਾਂ ਚੜ ਜਾਣਾ ਤਾਂ। ਉਹ ਵੀ ਉੱਥੇ ਗਏ ਵੇ, ਚੱਲ ਚੱਲੀਏ ਦੇਖੀਏ।
ਚੱਲ
ਆ ਸੋਨੀ ਦੇ ਦਰਸ਼ਨ ਹੋਏ, ਧੰਨ ਭਾਗ ਸਾਡੇ।
ਬਾਬਾ ਮੈਂ
ਉਹ ਆਈ ਅੱਜ ਆਇਆ ਇਹ ਦੇ ਲੈ ਪੰਦਰਾਂ ਦਿਨ।
ਹਾਂ, ਕਿੱਦਾਂ ਬਾਈ? ਵਧੀਆ ਆ।
ਕੱਲ ਕੱਲ ਫਿਰ ਕਿਆ ਬਣਿਆ ਕਬੂਤਰਾਂ ਦਾ?
ਮੈਂ ਕੁਛ ਨਾ ਪੁੱਛ।
ਮੈਂ ਕਬੂਤਰ ਕਹਿਣ ਲੱਗਿਆ, ਮੈਂ ਰੋਜ਼ ਰੋਜ਼ ਤੇ ਸੀਏ ਨਾ ਕਬੂਤਰਾਂ ਦਾ।
ਕੱਲ ਕਬੂਤਰਾਂ ਨੂੰ ਗਏ ਵੇ ਤੇ ਦੂਆ ਛੁੱਟੀ ਕਰਕੇ ਆਇਆ ਹੀ ਨਹੀਂ।
ਹੂੰ
ਅੱਜ ਵੀ ਨਹੀਂ ਆਇਆ ਉਹ?
ਅੱਜ ਤਾਂ ਹਲੇ ਆਉਂਗਾ ਹੁਣ। ਲੱਗਿਆ ਕਿਤੇ ਨੰਬਰ ਕਿ ਨਹੀਂ? ਹੈਂ, ਗੇਟ 'ਚ ਵੀ ਨਹੀਂ ਗਏ?
ਗੇਟ ਤਾਂ ਚਲੇ ਗਏ ਤੇ ਐਂਡ ਵਿੱਚ ਲਾਸਟ ਵਾਲੇ ਦੇ ਬਿਨਾਂ ਭੱਜ ਗਿਆ।
ਹਾਂ,
ਸਾਹਿਬ ਜੋਤ ਮੰਗਣਾ ਕਿਸੇ ਨੰਬਰ ਪਰ ਆਏ ਕਿ ਨਹੀਂ?
ਤਾਂ ਨੰਬਰ ਨੰਬਰ ਕਿੱਥੇ ਪੈਂਦਾ?
ਉਦੋਂ ਇਹਨਾਂ ਨਾਲ ਵੀ ਇਹੀ ਹੁੰਦਾ, ਉਦੋਂ ਪੰਦਰਾਂ ਮਿੰਟ ਰਹਿ ਗਏ ਤਾਂ ਕਬੂਤਰ ਭੱਜ ਜਾਂਦਾ।
ਹਾਂ
ਕਰਾ ਕੱਲ ਵੀ ਇਹੀ ਹੋਇਆ। ਲੈ
ਲੈ ਫੇਰ ਕਬੂਤਰ
ਉੱਧਰ ਫਿਰਦੇ ਹੋਣੇ, ਉੱਥੇ ਹੀ ਪਤਾ ਨਹੀਂ ਫੜ ਲੈਣੇ।
ਕਹਿੰਦਾ ਫੜ ਲਿਆਉਣੇ ਆ।
ਤੁਸੀਂ ਉਰੇ ਬਾਜੀ ਕਰਾਓ, ਆਪਾਂ ਪੰਜ ਸੱਤ ਕਬੂਤਰ ਫੜ ਲਓ।
ਸਾਲਾ ਇਹ ਵੀ ਪੰਗਾ ਬਹੁਤ, ਫਿਰ ਤਾਂ ਸਮਝ ਨਾਮ ਨਹੀਂ ਨਿਕਲਿਆ, ਨੁਕਸਾਨ ਕਰਕੇ ਆ ਜਾਣਾ ਆਪਣਾ ਦੁੱਗਣਾ।
ਹਾਂ, ਬਾਰਾਂ ਸੌ ਰੁਪਈਆ ਐਂਟਰੀ ਆ,
ਬਾਰਾਂ ਸੌ ਐਂਟਰੀ, ਹਜ਼ਾਰ ਪੰਦਰਾਂ ਸੌ ਦਾ ਕਬੂਤਰ ਰੱਖ ਲਾ, ਤੇ
ਕਬੂਤਰ ਵੀ ਗਿਆ।
ਆਪਣੀ ਦਿਹਾੜੀ।
ਜਿਹੜੀ ਦਿਹਾੜੀ ਛੱਡੀ ਉਹ, ਤੇ ਜਿਹੜੇ ਨਾਲ ਦੇ ਚੇਲੇ ਬਾਲ ਹੁੰਦੇ ਆ ਉਹ, ਬਹੁਤ ਖਰਚਾ ਹੋ ਜਾਂਦਾ।
ਹਾਂ ਹਾਂ, ਫੇਰ
ਪਰ ਆਇਆ ਵੀ ਚੱਲ ਸ਼ੌਂਕ
ਸ਼ੌਂਕ ਆ
ਸ਼ੌਂਕ ਹੈ।
ਆ।
ਇੱਕ ਸ਼ੌਂਕ ਕਬੂਤਰਬਾਜੀ ਦਾ ਕਹਿੰਦਾ।
ਠੀਕ ਹੈ,
ਫੌੜਾ ਇਨਾਮ ਹੁਣ ਕਬੂਤਰਬਾਜੀ ਦਾ ਪਰਸੋਂ ਚੌਥੇ ਨੂੰ।
ਮੈਂ ਤੈਨੂੰ ਉਹੀ ਕਹਿੰਦਾ ਸ਼ੌਂਕ ਕਿੱਥੇ
ਕਿੰਨੀ ਤਰੀਕ ਨੂੰ ਆ?
ਬਹੁਤ ਹੁੰਦੀਆਂ ਰਹਿੰਦੀਆਂ ਰੋਜ਼। ਆ ਮੜੌਲੀ ਮੜੌਲੀ ਹੋਈ ਦੀ ਟਰੈਕਟਰ ਵਾਲੀ।
ਪੂੜਿਆਂ ਏ।
ਹੋਰ ਟਰੈਕਟਰ ਨਾ।
ਹੂੰ
ਹਾਂ ਹਾਂ, ਮੜੌਲੀ ਹੋਈ ਦੀ।
ਵਾਹ, ਇਹ ਲੈ।
ਫਾਰਵਰਡ ਰੱਖਿਆ ਵਾ ਕਹਿੰਦੇ ਪੂੜਿਆਂ।
ਬੜੀਆਂ ਝੱਲੀਆਂ ਬਾਜੀ ਦੀ ਅੱਜ ਮੋਟਰਸਾਈਕਲਾਂ ਦੀ ਪਤਾ ਕੈਂਸਲ ਹੋ ਗਈ।
ਹਾਂ,
ਅੱਜ ਮੱਤੀ ਦੀ ਪਤਾ ਕੈਂਸਲ ਹੋ ਗਈ। ਮੌਸਮ ਨਹੀਂ ਨਾ ਲੱਗਦਾ, ਗਰਮੀ ਨਹੀਂ ਪੈਂਦੀ ਕੋਈ ਜਿੱਦਾਂ ਪੈਣੀ ਚਾਹੀਦੀ ਆ।
ਉਹ ਇੰਨੀ ਤਾਂ ਗਰਮੀ ਤੁਸੀਂ ਭੜਾਉਣ ਭੜਕਾਉਣੀ ਤੁਸੀਂ ਹੈ,
ਆ
ਬਿਆਲੀ ਤਰਤਾਲੀ ਘੱਟੋ ਘੱਟ ਟੈਂਪਰੇਚਰ
ਫੇਰ ਕਬੂਤਰ ਨੂੰ ਫਾਇਦਾ ਗਰਮੀ ਦਾ।
ਫਾਇਦਾ ਵੀ ਐਂ ਸਾਜਰੇ ਬਹਿ ਜਾਂਦੇ ਆ, ਨਿਬੜ ਜਾਂਦੀ ਆ ਦੋ ਤਿੰਨ ਵਜਦੇ ਨੂੰ।
ਫਾਇਦਾ ਹੈਗਾ ਵੀ ਬਾਜੀ ਛੇਤੀ ਨਿਬੜ ਜਾਂਦੀ ਹੁਣ। ਕੱਲ ਚਾਰ ਸਾਢੇ ਚਾਰ ਵਜੇ ਬਾਜੀ ਨਿਬੜਦਾ ਗਈ।
ਹਾਂ
ਕੱਲ ਚਾਰ ਪੰਜ ਕਬੂਤਰਾਂ ਸਾਂਝੀ ਹੋ ਗਈ, ਕਿੱਥੇ ਇੱਕ ਦੋ ਰਹਿੰਦੇ ਆ।
ਆਹੋ।
ਇਹ ਵੀ ਆ ਨਾ, ਨਾਲੇ ਢਾਈ ਤਿੰਨ ਵਜੇ ਅਗਲਾ ਘਰ ਵਿਹਲਾ ਹੋ ਕੇ ਆ ਜਾਂਦਾ ਏ।
ਹੂੰ ਬਾਈ, ਜੇ ਤੁਸੀਂ ਜ਼ੋਰ ਲਾਉਂਦੇ, ਜ਼ੋਰ ਗਾਲਾਂ ਵੀ ਲਾਉਂਦਾ ਕਬੂਤਰ ਪਰ ਵੀ ਮੇਰਾ ਲਾਉਂਦੇ ਨਾ ਹੈ ਕਿ ਨਹੀਂ?
ਹੁਣ ਤਾਂ ਛੇ। ਹਾਂ ਹਾਂ ਯਾਰ, ਘਰਾਂ ਤੇ ਅਗਲਾ ਹਰੇਕ ਜਿੱਤਣ ਨੂੰ ਆਉਂਦਾ।
ਹਰੇਕ ਜਿੱਤਣ ਨੂੰ।
ਉਹੀ ਗੱਲ ਹੈ।
ਇੱਕ ਬਾਈ ਨੇ ਕਮੈਂਟ ਕਰਿਆ ਤਾਂ ਕਹਿੰਦਾ ਓਟੀਏ ਪਰ ਇੱਟ ਨਹੀਂ ਤੀ ਲਾਉਣੀ, ਕਹਿੰਦਾ ਵਧੀਆ ਨਹੀਂ ਲੱਗਦੀ।
ਕੀ ਜਿਹੜੀ ਆ ਉੱਪਰ ਕਿਆ ਉੱਪਰ ਅਸੀਂ ਬਾਲਟੀ ਵੀ ਰੱਖਣੀ ਹੈ, ਪਤੀਲਾ ਵੀ
ਹਾਂ ਹਾਂ, ਆਹੀ ਤਾਂ ਚੀਜ਼ ਆ,
ਇਹ ਪੁਰਾਣਾ ਪੁਰਾਣਾ ਡਿਜ਼ਾਈਨ ਆ ਇਹ।
ਰੱਖ ਸਕਦੇ ਅਸੀਂ। ਨਾ ਨਾ, ਚਾਹੀਦਾ ਇਹ ਚੌੜਾ ਉੱਠਿਆ ਹੁੰਦਾ ਹੀ ਉੱਪਰ ਤੇ।
ਸਭ ਕੁਝ ਰੱਖ ਹੋਣਾ। ਹੂੰ ਸੌ ਚੀਜ਼ ਰੱਖਣੀ ਇਹਦੇ ਪਰ।
ਆਪਣੀ ਆਪਣੀ ਸੋਚ ਆ।
ਉਹ ਨਹੀਂ, ਹੁਣ ਬਾਲਟੀ ਦੇ ਉੱਪਰ ਬੂੰਦੀ ਮਾਰਨੀ ਆਪਾਂ ਨੇ, ਆਰਾਮ ਨਾਲ ਵੱਜਦੀ ਹੈ।
ਹਾਂ, ਆਰਾਮਦਾਰੀ ਹੈ।
ਨਹੀਂ ਮੈਂ ਗਰੋਠੇ ਖਾਣੀ ਤੇ ਫਿਰ ਨਾ ਥੱਲੇ ਇਹਦੇ ਭਾਵੇਂ ਗਲਾਸ ਹਰ ਕੌਲੀ ਜੋਗੀ ਰਹਿ ਗਈ ਫਿਰ ਇਹ
ਹੂੰ
ਹੁਣ ਜੋ ਕੋ ਮਰਜ਼ੀ ਰੱਖੀ ਜਾ,
ਰੋਟੀ ਆ ਜਿਹੜਾ ਹੁਣ ਇਹਦੇ ਜਿਹੜਾ ਕੋਈ ਮਰਜ਼ੀ ਰੱਖ ਦੇ ਹੈ ਕਿ ਨਹੀਂ?
ਉਹੀ ਚੱਕਰ ਆ।
ਚਾਹੇ ਰੋਟੀ ਖਾ ਲਾ ਖੜ ਕੇ, ਚਾਹੇ ਰੋਟੀ ਖਾ ਲਾ ਖੜ ਕੇ, ਵੇਚ ਬਣ ਗਿਆ।
ਆਪਣਾ ਆਪਣਾ ਸਿਸਟਮ ਹੁੰਦਾ ਸਭ ਦਾ। ਹਾਈ ਵੀ ਆ, ਮੇਜ਼ ਬਣ ਗਿਆ।
ਇਹ ਬਣ ਗਿਆ।
ਗਰਮੇ ਗਰਮ ਕਰਦੀ ਗੱਲ।
ਉਹ ਤਾਂ ਹੈ, ਜੋ ਕੋ ਮਰਜ਼ੀ ਕਰੀ ਜਾ।
ਹਾਂ,
ਸਭ ਨੂੰ ਆਪਣੀ ਆਪਣੀ ਚੀਜ਼ ਚੰਗੀ ਲੱਗਦੀ ਹੁੰਦੀ। ਕਿਸੇ ਨੂੰ ਕੁਛ ਸਿਸਟਮ ਚੰਗਾ ਲੱਗਦਾ, ਕਿਸੇ ਨੂੰ ਕੁਛ ਚੰਗਾ ਲੱਗਦਾ। ਉਹ
ਨਾ ਨਾ ਠੀਕ ਹੈ।
ਨਾਲੇ ਸਲਾਹ ਦਾ ਹਰੇਕ ਦਿੰਦਾ ਅਗਲਾ।
ਆ ਜਿਹੜੀ ਚੀਜ਼ ਹੈ ਨਾ, ਇਹਦਾ ਫਾਇਦਾ ਬਾਈ ਬਹੁਤ ਹੈ। ਪਤਾ ਗਿੱਲਾ ਥੋੜਾ ਜਿਹਾ ਇੱਥੇ ਜਿਹੜੀ ਆਹ ਇਹਦੇ ਪਰ ਹੁਣ ਦੇਖ ਮੇਰੇ ਇੱਥੇ ਪੂਰਾ ਹੀ ਬਾਲਟੀ ਰੱਖ ਹੁੰਦੀ ਮੁੰਦੀ ਮਾਰ ਫੇਰ ਨਹੀਂ, ਆਹ ਚਾਰ ਇੰਚੀ ਰਹਿ ਗਈ, ਤੇ ਪਰ ਗਲਾਸ ਹਰ ਕੌਲੀਓ ਰੱਖਣੀ ਹੈ।
ਪਾਣੀ ਛਿੜਕਦਾ ਤਾਂ ਮੈਂ ਲਾਇਆ ਤਾਂ ਇਹਨਾਂ ਨੂੰ। ਸਭ ਕੁਝ ਆਪਾਂ ਦੇ ਲਾਏ ਰੱਖੋ ਗਿਆ। ਹੁਣ ਨੌ ਬਣ ਗਈ, ਲਪਾਈ ਲਪੂਈ ਹੋ ਕੇ ਦਸ ਬਣ ਜਾਣਾ।
ਹੁਣ ਨੌ ਬਣ ਗਈ, ਇਹ ਦਸ ਬਣ ਜਾਂਦੀ ਪਹਿਲਾਂ ਲਪਾਈ ਹੋ ਕੇ।
ਹੂੰ ਸੁੱਖੇ ਦਾ ਵਿਹੜਾ ਰਹਿ ਗਿਆ।
ਸੁੱਕੇ ਦਾ ਕਿੰਨਾ ਕਰੇਗਾ ਕੰਮ? ਬਸ।
ਹੂੰ ਹੈਗਾ ਹਜੇ ਪੰਜ ਛੇ ਦਿਨ ਦਾ। ਉਹ ਸੇ ਆਹੋ ਵੀ ਭੇਜੇ ਵੇ ਤੇ ਹਵਾ ਤਾਂ ਫੇਰ ਨਹੀਂ ਲੱਗਦੀ ਮੈਨੂੰ।
ਆ ਲਵਾ ਲਿਆ ਤਾਂ ਲਿਆਇਆ ਪੈਂਚਰ।
ਬਣਾ ਕੇ ਥੋੜੀ ਲੈ ਕੇ ਆਇਆ ਜੀ।
ਹਾਂ ਅੱਛਾ, ਲੈ ਕੇ ਨਹੀਂ ਗਏ ਉਹ?
ਮੇਰੀ ਰੇੜੀ 'ਚ ਟੋਕਰੀਆਂ ਤਾਂ ਮੈਂ ਲੱਦੀਆਂ ਹੋਈਆਂ
ਉਹਨਾਂ ਨੂੰ ਕਿਹਾ ਤਾਂ ਵੀ ਲੈ ਜਿਓ, ਚੱਲ ਕੋਈ ਨਹੀਂ।
ਹੈਲੋ,
ਸਾਈਕਲ ਤੇ ਮੈਂ ਕਿਹਾ ਹਰੇ ਟੋਕਰੀਆਂ ਦਾ ਤਾਂ।
ਹੁਣ ਤਾਂ ਹੁਣ ਮੈਂ
ਹਸਪੀਟਲ 'ਚ ਪਜਾਤਾ ਇਹ ਫੇਰ ਤਾਰੇ ਕੋਲ। ਤਾਰੇ ਦਾ ਐਮ ਆਰ ਆਈ ਕਰਨਾ ਪੈਣਾ ਹੁਣ।
ਇਹਦਾ ਐਮ ਆਰ ਆਈ ਕਰ ਹੀ ਦਾ ਸਵਾਰ ਕੇ ਐਕਸਰਾ ਤਾਂ ਹੋਣਾ ਪੈਣਾ ਐਕਸਰੇ ਚ ਇਹ ਸਾਰਾ ਪੱਟ ਕੇ ਥੋੜਾ ਪਥਰੀ ਪੁਥਰੀ ਲੱਗਦੀ।
ਉਹੀ ਟਾਇਰ ਫੇਰ ਪੈਂਚਰ ਹੋ ਗਿਆ, ਉਹੀ ਟਾਇਰ ਫੇਰ ਪੈਂਚਰ ਹੋ ਗਿਆ। ਹੁਣ ਤਾਂ ਫੇਰ ਛੇੜਿਆ ਹੀ ਨਹੀਂ ਹੈਗਾ।
ਆਹ ਖੜਾ ਦੇ ਇੱਥੇ ਨਾਲ ਐ ਤਾਂ ਫੇਰ ਉਹਨਾਂ ਦੇ ਪੋਲੇ ਦੇ ਘਰ ਮੂਹਰੇ ਹੋਇਆ ਟੱਪੀ ਜਾ ਕੇ।
ਉੱਤੀ ਤਾਂ ਚੱਕ ਹੀ ਲਿਆਂਦਾ। ਮਨਿਆਰੇ ਆ ਨਾਲੇ ਕੱਲ ਕੇ ਚਾਬੀ ਜਗਲੀ ਚਾਬੀ ਫੇਰ ਘਰਾਂ ਛੱਡਿਆ ਅੱਜ। ਹੁਣ ਲਿਆ ਕੇ ਦਵਾਂ?
ਆ ਲਿਆ ਦੇ ਬਾਈ ਬਣ ਕੇ।
ਆ ਲਾ ਕੇ ਦੇਖ ਲੈ ਉਹੀ
ਕਿਹੜੀ ਆਪ ਦੇ ਯਾ ਇਹਦਾ ਅੱਗੇ ਨਹੀਂ ਲੱਗ ਜਾਣੇ ਮੈਂ ਕਹਿੰਦਾ। ਹਾਂ,
ਆ ਲਾ ਕੇ ਦੇਖ ਲੈ, ਲੌਕ ਖੋਲ ਲੈ ਇੱਕ ਵਾਰੀ ਜੇ ਖੁੱਲ ਗਿਆ।
ਫਿਰ ਸਟਾਰਟ ਹੋ ਜਾਣੇ ਨੇ।
ਤੋੜ ਨਾ ਦੇਈ, ਨਹੀਂ ਲਿਆ ਲਿਆ ਕੇ ਦਿੰਦਾ।
ਉਹ ਪਰ ਗਬਲੇ ਗਬਲੇ ਕਮਰੇ 'ਚ ਪਈ ਆ ਕੰਸ ਪਰੇ, ਗਬਲੇ ਕਮਰੇ 'ਚ।
ਹੈਂ, ਚੱਲ ਕੋਈ ਨਹੀਂ, ਜਾ ਕੇ ਕਹਿ ਦੇਣਾ ਉਹਨਾਂ ਨੂੰ।
ਆਹੋ, ਗਬਲੇ ਕਮਰੇ ਦਾਤੀ ਫੇਰ ਵੀ ਗਬਲੇ ਕਮਰੇ 'ਚ ਪਈ ਆ, ਕਿਤੇ ਹੋਰ ਪਾਸੇ ਰੋੜੀ ਜਾਣਾ।
ਮੁੰਡੇ ਨੂੰ ਭੇਜੂਗਾ ਮੈਂ ਤਾਂ, ਮਿਸਤਰੀ ਆ ਗਿਆ। ਚੱਲ ਠੀਕ ਆ, ਤੂੰ ਕਰਦਾ ਰਿਹਾ ਕਰ ਤੂੰ। ਹੈ ਤਾਰੇ, ਇਹ ਧੱਕਾ ਜ਼ਿਆਦਾ ਕਰਦਾ ਬਾਈ, ਦੇ ਦਿੱਤਾ ਸਹੀ ਲੈ।
ਧੱਕਾ ਮੈਂ ਥਲੇ ਪਰੇ ਮੈਂ ਆਲੂ ਲੱਦੇ ਵੇ ਤੇ ਵੀ ਗੁਹਾਟੀ ਦਾ ਗੇੜਾ ਲਾਉਣ ਗਿਆ ਮੈਂ ਤਾਂ ਮੈਂ।
ਹੋਰ ਕਿਹਾ ਤਾਂ ਆ ਤੀਹ ਟਿਊਬ ਆ ਤੇਰੀ ਹਫਤੇ 'ਚ, ਦੋ ਤੂੰ ਕਹਿੰਦਾ ਬਹਿਣਾ ਪਵਾ ਲੀਆਂ।
ਹੂੰ ਹੋਰ
ਇਹ ਗ੍ਰਹਿ ਟਲਦਾ ਕੋਈ ਇਹਦਾ।
ਪਤਾ ਨਹੀਂ ਸਾਲਾ ਕਿਹੜਾ ਮੇਰੇ ਭਾਅ ਦਾ ਟਾਇਰ ਟੂਬ ਪਾਇਆ ਦਾ ਮੈਂ ਇੰਨੇ ਦਾ ਸਾਲਾ।
ਇਹਦੇ ਨਾਲ ਤਾਂ ਅਠਾਰਾਂ ਸੌ ਦਾ ਟਾਇਰ ਟਿਊਬ ਪਵਾ ਲੈਂਦਾ, ਗ੍ਰਹਿ ਤਰੇ ਜਾਣੇ ਤੇ। ਚੱਲ ਜਿਹੜਾ ਕੋ ਹੋਣਾ ਆਪਣੇ ਕਬੂਤਰਬਾਜ।
ਵਧੀਆ ਬਾਈ, ਸਾਡਾ ਰਿਕਾਰਡ ਕਦੇ ਮਾੜਾ ਨਹੀਂ ਹੁੰਦਾ ਹੁੰਦਾ ਇਹ, ਪਰ ਐਂਡ ਪਰ ਜਿੱਤ ਹਾਰ ਮੁਕੱਦਰਾਂ ਦੀ ਹੈ ਬਾਈ।
ਹਾਂ, ਬਾਈ ਇੰਡ ਜਾ ਕੇ ਪੰਦਰਾਂ ਮਿੰਟ ਚ ਹਾਰ ਜਾਂਦੇ ਆ। ਹੈਂ,
ਹਾਂ ਬਾਈ, ਇਹ ਪਤਾ ਨਹੀਂ ਕਿਆ ਹੁਣ ਕੋਈ ਜਾ ਕੇ ਨਾ ਕਿਤੇ ਧਾਰਮਿਕ ਸਥਾਨ ਪਰ ਚੜਾਉਣਾ ਪੈਣੇ ਪੰਦਰਾਂ ਮਿੰਟ,
ਵੀ ਜਿਹੜੇ
ਪੰਦਰਾਂ ਰੁਪਏ ਚੜਾਉਣੇ ਪੈਣੇ ਆ, ਪੰਦਰਾਂ ਵੀਹ ਮਿੰਟ।
ਜਿਹੜਾ ਹਾਰਦਾ ਹੈ।
ਹਾਂ
ਆਹੀ ਹੁੰਦੀ ਆ। ਓ ਯਾਰ ਮਾੜਾ ਜੇ ਛੁੱਟਣੇ ਮੈਂ ਬੌਧਾਂ ਵਾਲਿਆਂ ਦਾ ਵੀ ਇਹੀ ਕੰਮ ਆ
ਹਾਂ
ਬਾਪੂ, ਹਾਂ ਕੱਲ ਹੋਰ ਸੁਣੋ, ਕੱਲ
ਯਾਰ, ਮੜਾ ਜੇ ਇੱਧਰ ਰਹਿ ਗਿਆ ਹਾਂ ਛੁੱਟਣੇ ਵਾ ਆ ਗਿਆ ਆਹ ਲੈ ਵੀ ਗਿਆ ਤਾਂ ਸਿਰੇ ਵਾਹੀ, ਸਾਰੀ ਉਮਰ ਇਹੀ ਹੋਈ ਜਾਂਦੀ ਆ।
ਕੱਲ ਕੱਲ ਤਾਂ ਉੱਥੇ ਟਾਂਗੇ ਟਾਂਗੇ ਭੱਜੇ ਤੇ ਜਿਹੜੇ ਦੋ ਬੋਲ ਉਹਨੇ ਪਿੱਛੇ ਨਿਕ ਟਾਂਗੀ ਜੀ
ਤਾਂ
ਹੂੰ ਹੂੰ
ਹੈ, ਉੱਥੇ
ਦੱਸਾਂ ਦਾ ਮੈਂ ਵੀ ਚਲੇ ਜਾਂਦਾ, ਮੈਨੂੰ ਕਿਆ ਪਤਾ ਤਾਂ ਵੀ ਤਾਂ
ਹੂੰ
ਬਹੁਤ ਭੱਜੇ ਕੱਲ ਬਲਦ। ਤੇ ਉਹਦੇ ਬਾਅਦ ਇੱਕ ਬਾਈ ਦਾ ਬਾਪਾ ਬਾਪੂ ਦਾ ਇੱਧਰ ਇੱਕ ਖੜਾ, ਉਹਦੀ ਸਾਨੂੰ ਖੇਤਾਂ ਹੱਥ ਮਾਰਿਓ ਬਾਈ ਰੁਕਿਓ ਰੁਕਿਓ।
ਹੂੰ
ਮੈਂ ਕਿਹਾ ਪਤਾ ਕਿਆ ਹੋਗਾ, ਤੇ ਬਲਦ ਆਵੇ ਭੱਜੇ ਦੋ, ਅਸੀਂ ਸੜਕ ਦੇ ਉੱਪਰ ਚੜੇ ਆਏ, ਉਹਦੇ ਸਾਡੇ ਮੂਹਰੇ ਲੰਘਿਆ ਗੋਲੀ ਵਾਗ, ਐਨਾ ਉੱਚਾ ਜਿਹੜਾ ਬੜੇ ਡੌਲਾ ਪਰ ਹੈ ਜੀ।
ਕਿਹੜੇ ਪਿੰਡ ਦਾ?
ਉਹ ਡੂਮਣੇ ਤੇ ਜਿਹੜਾ ਅੱਗੇ ਪਿੰਡ ਸਮਾਣਾ ਛੋਟਾ।
ਛੋਟੇ ਸਮਾਨ ਦਾ ਉੱਥੇ ਤਾਂ ਮਸ਼ਹੂਰ ਆ।
ਹਾਂਜੀ ਹਾਂ ਹਾਂ, ਉੱਥੇ ਚੱਲ ਖੇਤਾਂ ਦੇ ਵਿੱਚ ਤਾਂ ਕੱਲ ਟੈਂਟ ਲੱਗਾ ਬਾਈ, ਜਦ ਬਲਦ ਭੱਜਦੇ ਨਾ ਡੌਲ ਪਰ ਰੇੜੀ ਆਏ ਚੱਕ।
ਹੌਲੀ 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 ਹੌਲੀ।
ਚਲੋ ਆਏ ਇੱਕ ਅੱਧਾ ਦਿਨ ਵਿੱਚ ਨੂੰ ਉਹ ਹੋ ਜਾਂਦਾ, ਬਾਰਾਂ ਲੱਖ ਤੇ ਹੋ ਜਾਂਦਾ ਕੰਮ, ਲਗਾਤਾਰ ਹੀ ਥੱਕ ਜਾਂਦਾ ਸੀ।
ਹਾਂ ਹਾਂ, ਨਾ ਨਾ ਕੋਈ ਨਾ ਦੱਸ ਦੇਗਾ ਬਾਈ, ਫਿਰ ਤਾਂ ਕੋਈ ਨਹੀਂ ਚੱਲ ਗਿਆ।
ਹਾਂ
ਧੱਕੇ ਨੇ ਫਿਰ ਨਹੀਂ ਚੜਾਤੀ ਜੀ।
ਆ ਮੈਟ ਪਰਲੇ ਪਾਸੇ ਵਿਛਾ ਲਾ ਸੁੱਕੇ।
ਕਿਹੜਾ? ਹਾਂ
ਹੂੰ, ਉਧਰ ਜਗ੍ਹਾ ਹੈਗੀ ਆ, ਇੱਧਰ ਰਸਤਾ ਬਾਜੂ ਲੰਘਣ ਨੂੰ, ਉਧਰ ਪਰਲੇ ਪਾਸੇ ਨਾਲੇ ਨੇੜੇ ਲੱਗ ਜੂ। ਚਕਾ ਦੇ ਤਾਂ ਨਹੀਂ ਮੇਰੇ ਜਾਂਦੇ ਨੂੰ ਪੁੱਠੇ ਪਾਸੇ ਨੂੰ ਰੇੜੀ ਖੜਾਈ ਖੜੇ।
ਮੈਂ ਨਹੀਂ, ਆਹ ਦੇਖੋ ਆ ਗਿਆ ਪ੍ਰਵੀਰ, ਉਹਨੂੰ ਪੁੱਛੋ। ਅਸੀਂ ਬਥੇਰਾ ਜ਼ੋਰ ਲਾਇਆ ਵੀਰੇ, ਮੈਂ ਤੇ Devraj ਨੇ। ਕੀ ਸਿੱਧੀ ਉਹ ਕਢਾ,
ਮਸਾਂ ਕਢਾਈ, ਮੈਂ ਕਿਹਾ ਆ ਕਿਹੜੇ ਲੋਟ ਖੜਾਈ ਆ ਦੱਸ ਵੀ ਇਹ ਕਿਤੇ ਟਰੈਕਟਰ ਆ।
ਕਹਿੰਦਾ ਮੈਂ ਆਪੇ, ਸਾਨੂੰ ਕਹਿੰਦਾ ਮੈਂ ਆਪੇ ਕਢਾ ਦੇਣੀ।
ਹਾਂ, ਕਢਾ ਦੇਣੀ ਆਪੇ ਉਹਨੇ, ਇਹਦਾ ਲੰਬੜਦਾਰ ਆ ਇਹ।
ਅੱਜ ਇਹਨਾਂ ਨੂੰ ਕਹੀਆਂ ਤੇ ਕੋਹਲੀਆਂ ਬੜੀਆਂ ਹੈ।
ਉਹ ਗੁੜਵਾ ਗੰਨਾ
ਚੱਲ ਦੇਖਦੇ ਆ ਫੇ। ਕਿਸੇ ਦਾ ਵੀ ਨਹੀਂ ਆਇਆ, ਨਾ ਤੇਰਾ ਵਾਲਾ ਨਾ ਸੋਨੀ ਵਾਲਾ।
ਇਹਨਾਂ ਤੇ ਸਭ ਤੋਂ ਪਹਿਲਾਂ ਤਾਂ ਬਿੰਦੂ ਵਾਲਾ ਕੱਢ ਗਿਆ, ਨਾ ਕੱਲੂ ਵਾਲਾ ਕੱਢ ਗਿਆ, ਫਿਰ ਉਹ ਤੋਂ ਬਾਅਦ ਬਿੰਦੂ ਵਾਲਾ, ਨਾ ਸੋਨੀ ਵਾਲਾ, ਫਿਰ ਬਿੰਦੂ ਵਾਲਾ, ਫਿਰ ਐਂਡ ਪਰ ਜਦ ਮਤਲਬ ਹੋਣ ਲੱਗੀ, ਵੰਡ ਹੋਣ ਲੱਗੀ, ਫਿਰ ਮੇਰਾ ਕੱਟ ਗਿਆ, ਉੱਪਰ ਤੁਰ ਗਿਆ।
ਹਾਂ ਹੂੰ
ਨਾ ਮੈਂ ਵਾਲਾ।
ਉਹ ਨਹੀਂ ਛੱਡਿਆ ਜੀ।
ਅੱਛਾ,
ਚੱਲ ਚੱਲ ਕੋਈ ਨੀ, ਠੀਕ ਆ ਫੇਰ ਸਹੀ।
ਚਲੋ ਫਿਰ ਹੁਣ
ਇਹ ਉਮੀਦ ਨਹੀਂ ਛੱਡਣੀ ਹੈਗੀ।
ਉਮੀਦ ਪਰ ਦੁਨੀਆ ਕਾਇਮ ਆ।
ਪਹਿਲੀ ਤਰੀਕ।
ਹਾਂ
ਮਿਸਤਰੀ ਇਹਦੇ ਨਾਲ ਤਾਂ ਨਵਾਂ ਬਣਾ ਲੈਂਦੇ ਚੰਗਾ ਰਹਿਣਾ ਤਾਂ।
ਹਾਂਜੀ। ਹੋਰ ਹਫਤੇ ਵਿੱਚ ਚਗਾੜਾ ਇੱਕ ਫਿੱਟ ਕਰਕੇ ਦਰਵਾਜ਼ੇ ਲੱਗ ਜਾਂਦੇ
ਇੰਨਾ ਪੁਰਾਣੇ ਨੇ ਲਹੂ ਪੀਤਾ।
ਹਾਂ ਹਾਂ ਹੋਰ ਕੀ।
ਇੱਕ ਊਂ ਬਿੰਗਾ ਹੈਂ
ਹੂੰ ਮਨ ਮੇਰਾ ਵੀ ਨਹੀਂ ਵੱਜਦਾ, ਮੇਰਾ ਵੀ ਮਨ ਵੱਜਦਾ ਨਹੀਂ।
ਹੈਂ
ਇੰਨੀ ਵਧੀਆ ਰਸੋਈ ਬਣ ਜਾਣੀ ਆ, ਦਰਵਾਜ਼ਾ ਇਹਨੇ ਬਾਅਦ ਚ ਫੇਰ ਪੱਟ ਹੋ ਜਾਣੀ।
ਹੁਣ ਹੁਣ ਤਾਂ ਹੀ ਰਹਿਣਾ ਬਿੰਗਾ ਟੇਢਾ ਜਿਹਾ, ਹਲੇ ਤਾਂ ਹਮਕੇ ਗਾਣੇ ਪੰਜ ਸੱਤ ਸਾਲ ਕੱਢੂਗੇ,
ਚੱਲ ਕੋਈ ਨੀ, ਬਾਅਦ ਚ ਹੋ ਜਾਊਗਾ, ਕੋਈ ਗੱਲ ਨਹੀਂ।
ਬਾਅਦ ਚ ਹੋ ਜੂ, ਚੱਲੀ ਜਾਣਾ ਇਹਨੇ।
ਹਾਂ
ਕੁੰਡੀ ਉਹ ਉੱਪਰ ਲਾ ਦੇ ਕਰਨੀ, ਇੱਕ ਥੱਲੇ ਲਾ ਦੇ ਕਰਨੀ,
ਹਾਂ, ਚਲਾ ਚਲਾ ਲਓ ਹਲੇ, ਕੋਈ ਨਾ।
ਬਣਾ ਦੋ ਬਜਰੀ ਪ੍ਰਵੀਨ ਸਿੰਘ। ਲੋ ਜੀ, ਰਸੋਈ ਦਾ ਦਿੱਤਾ ਨਬੇੜ ਉਹਨੇ ਅੱਜ ਸਾਰਾ ਹੀ, ਲਪਾਈ ਲਪੂਈ ਓਟੀਏ ਦੀ ਇੱਧਰ ਲਪਾਈ ਸਾਰੀ, ਉਹ ਦਰਵਾਜ਼ੇ ਵੀ ਕਰਤੇ ਫਿੱਟ ਜਿਹੜੇ ਹੈਗੇ ਤੇ ਪੁਰਾਣੇ ਜਿਕਣਾ ਵਿੰਗੇ ਟੇਢੇ ਜੇ। ਇਹ ਜ਼ਿਆਦਾ ਵਿੰਗਾ ਥੋੜਾ ਜਾਲੀ ਵਾਲਾ। ਚੱਲ ਫੇਰ ਦੇਖਾਂਗੇ, ਫੇਰ ਕਦੇ ਚੇਂਜ ਕਰਾ ਦਾਂਗੇ। ਹਾਲ ਦੀ ਘੜੀਆਂ ਨੇ ਕੰਮ ਤਾਂ ਚੱਲੂ। ਚਲੋ ਇੱਧਰ ਨਿਬੜ ਗਿਆ ਹੁਣ। ਹੁਣ ਕੱਲ ਨੂੰ ਬਾਪੂ ਫਰਸ਼ ਦੀ ਵਾਰੀ
ਹਾਂ ਜੀ,
ਹੈਂ, ਕੱਲ ਨੂੰ ਫਰਸ਼ ਪਵਾਉਣਾ ਫਿਰ ਹੈਂ, ਉਧਰ ਬੋਲਾ ਵੀ ਮੰਗਣਾ ਪੈਣਾ ਉੱਥੇ।
ਉਹ ਬਸ ਪਾ ਦੇ, ਲੈ ਲਓ ਬੋਲੇ ਨੂੰ ਲੈ ਲਓ।
ਮੂੰਹ ਤਿਆਰ ਕਰਕੇ ਸਾਰਾ ਹੀ ਉਹ ਬਸ ਠੀਕ ਆ। ਸੀਮੈਂਟ ਲਿਆਉਣਾ ਇੱਕ ਸਵੇਰੇ, ਵੀਹ ਕੁ ਥੈਲੇ ਲਿਆਉਂਗਾ, ਵੀਹ ਥੈਲੇ।
ਹਾਂ, ਮੇਰੀ ਉਹ ਵੀ ਤਾਂ ਚਾਹੀਦਾ ਤੇਰਾ ਰੇਤਾ ਫਿਰ।
ਰੇਤਾ ਪਿਆ ਤਾਂ ਹੈਗਾ, ਦੂਆ ਨਹੀਂ ਪਾਉਣਾ ਹੈਗਾ ਦੂਆ।
ਦੂਆ ਵੀ ਨਹੀਂ ਜਮਾ ਨਹੀਂ ਪਾਉਣਾ ਉਹ। ਕਿਉਂ? ਪਾਣੀ ਉਹ ਬਹੁਤ ਪਿਆ ਹੈ।
ਰੇਤਾ ਕਿਹੜਾ ਢੋਊਂਗਾ ਫਿਰ ਉੱਥੇ ਤੇ?
ਫਿਰ ਕੋਈ ਲੈ ਆਈ ਦੋ ਡੇਢ ਤਾਂ ਕਿ ਰੇਤਾ ਲੈ ਆਈ, ਤੇ ਲੈ ਆਈ।
ਪਹਿਲਾਂ ਰੇਤਾ ਢੋਣਾ ਪੈਣਾ,
ਆਹ ਤੇਰਾ ਇੱਧਰ ਹੇਠਾਂ ਕੰਮ ਆਜੂ ਸਮਾਂ ਕੇ ਉਹ ਨਹੀਂ ਆਊਗਾ।
ਉਹ ਵੀ ਆ ਜਾਣਾ ਉੱਪਰ ਪੈਣਾ ਉਹ। ਗੱਲ ਤਾਂ ਇੱਕੋ ਆ, ਇਹਨੇ ਹੇਠਾਂ ਪੈਣਾ, ਉਹਨੇ ਉੱਪਰ ਪੈਣਾ, ਜਿਹੜਾ ਮਰਜ਼ੀ ਰੇਤਾ ਲਿਆ।
ਚੱਲ ਕੋਈ ਚੱਲ।
ਨਹੀਂ ਫੇਰ ਭੂਰੀ ਨੂੰ ਫੋਨ ਕਰ ਦਿੰਦਾ, ਜਿਹੜਾ ਰੇੜਾ ਲੈ ਗਿਆ ਵਾ, ਵੀ ਲਿਆ ਇੱਕ ਰੇੜਾ ਦੇ ਕੇ ਜਾਵੇ।
ਹਾਂ, ਆਹੋ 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 ਹੈਂ, ਆਹੋ ਉਹਨੂੰ ਕਰ ਦੇਗਾ।
ਚੱਲ ਦੇਖਦੇ, ਕੋਈ ਨਹੀਂ
ਹੈਂ, ਨਾਲੇ ਲੋਟ ਆ ਜੂਗਾ ਉਹਦਾ।
ਕੋਈ ਨੀ, ਕਾਂ ਨੂੰ ਬਾੜੇ ਚੋਂ ਚੱਕ ਲਿਆਉਂਗੇ ਇੱਕ ਰੇੜਾ, ਵਾਧੂ ਹੈ ਬਾੜੇ ਚ, ਆਏ ਵੀ ਰੇੜਾ ਭਰ ਕੇ ਲਿਆਉਣਾ ਪੈਣਾ।
ਨਾ ਇੱਕ ਆਪਣਾ ਕਰ ਦੇ ਤਾਂ ਆ ਵਾਧੂ ਆ ਨੇ।
ਪਹਿਲਾਂ ਸਵੇਰੇ ਸਾਜਰੀ ਇੱਕ ਰੇੜਾ ਪਹਿਲਾਂ ਰੇਤੇ ਦਾ ਲਿਆਉਂਗੇ, ਉੱਤੇ ਬਾਅਦ ਸੀਮੈਂਟ ਲਿਆਉਂਗੇ ਰੇੜੇ ਪਰੇ, ਫੇਰ ਉੱਤੇ ਬਾਅਦ ਮਸ਼ੀਨ ਲਿਆਉਂਗੇ।
ਹੂੰ ਹਾਂ ਹੂੰ ਪਲੇਟਾਂ ਤਾਂ ਫਿਰ ਬਾਅਦ ਮਾ ਆਉਣਗੀਆਂ ਪਲੇਟਾਂ।
ਵਾਹਿਗੁਰੂ ਦੇ ਪਾਤਸ਼ਾਹ। ਹੈ ਪਲੇਟਾਂ ਦਾ ਨਹੀਂ ਗੱਲ ਹੋਣਾ ਹੈਗਾ, ਸਰੀਆ ਵੱਢ ਹੋਣਾ ਉਹਦਾ ਆਪੂ ਹਲੇ ਤਾਂ ਹੀ ਨਹੀਂ ਮੱਝ ਲਿਆਇਆ।
ਹਾਂ ਹਾਂ, ਉਹ ਤਾਂ ਫਿਰ ਚਲੋ ਚਲ ਉਹ ਤਾਂ ਫਿਰ ਉਹ ਤਾਂ ਇੱਕਣੇ ਪੈ ਜੂ ਕਿੰਨਾ ਕੱਪੜੇ ਉਹਦੇ ਪਰ ਤਾਂ ਥੱਲੇ ਬਸ ਫਿਰ ਦੋ ਤਾਂ ਇੱਕਣੇ ਪੈ ਜੂਗੀ।
ਉਹ ਤਾਂ ਦੋ ਬੋਰੀਆਂ ਪੈਣੀਆਂ, ਇੱਕ ਬੋਰੀ ਉੱਧਰ ਪੈਣੀ, ਤਿੰਨ ਕੁ ਬੋਰੀਆਂ ਚਾਹੀਦੀਆਂ ਆਪਾਂ ਨੂੰ ਬਜਰੀ ਦੀਆਂ, ਬਾਕੀ ਬਜਰੀ ਪਈ ਮੁੱਕ ਜਵੇ।
ਬਸ ਠੀਕ। ਠੀਕ ਠੀਕ।
ਰੇਤਾ ਦਾ ਵਾਧੂ ਆ।
ਬਜਰੀ ਵੀ ਵਾਧੂ ਹੋਈ।
ਨਹੀਂ ਬਜਰੀ ਨਹੀਂ ਵਾਧੂ ਹੈਗੀ, ਬਜਰੀ ਨੇ ਤਾਂ ਮਾਰਨੀਆਂ ਛਾਲਾਂ
ਨਹੀਂ
ਜਾਂ ਕੱਲ੍ਹ ਨੂੰ ਪੈਣੇ ਨੌ ਦਸ ਲੈ ਬਜਰੀ ਦੇ।
ਕੋਈ ਨਹੀਂ, ਦੇਖਦੇ ਲੱਗ ਜੂ ਪਤਾ।
ਚੱਲ ਠੀਕ ਆ, ਦੇਖਦੇ ਆ ਕੱਲ੍ਹ ਨੂੰ ਫਿਰ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਕੱਲ੍ਹ ਨੂੰ। ਆਦੇ ਲਈ ਸਤਿ ਸ੍ਰੀ ਅਕਾਲ ਜੀ।
ਚਲੋ।